ਨੌਂ ਤਰੀਕ ਦੀ ਸੰਯੁਕਤ ਕਿਸਾਨ ਮੋਰਚੇ ਦੀ ਮੋਗੇ ਦੇ ਵਿੱਚ ਮੀਟਿੰਗ ਹੋਈ ਸੀ ਤੇ ਸਾਡਾ ਤੁਹਾਨੂੰ ਪਤਾ ਹੀ ਹੈ, ਤੇਰਾਂ ਫਰਵਰੀ ਤੋਂ ਜਿਹੜੇ ਮੋਰਚੇ ਚੱਲ ਰਹੇ ਆ, ਸ਼ੰਭੂ, ਖਨੌਰੀ, ਰਤਨਪੁਰਾ, ਉਹਦੇ ਵਿੱਚ ਕੀ ਸਥਿਤੀ ਹੈ, ਖੁੱਲ੍ਹ ਕੇ ਵਿਚਾਰ ਹੋਈ। ਇੱਕ ਅਪੀਲ ਕੀਤੀ ਸੀ ਅਸੀਂ, ਜਦੋਂ ਸਾਡੇ ਸਾਥੀ ਮੋਗੇ ਤੋਂ ਇੱਕ ਮਤਾ ਲੈ ਕੇ ਆਏ ਸੀ ਏਕਤਾ ਵਾਲਾ, ਉਹ ਆਪਣੇ ਦਸ ਤਰੀਕ ਨੂੰ ਖਨੌਰੀ ਪਹੁੰਚੇ, ਸ਼ੰਭੂ ਪਹੁੰਚੇ, ਉਹ 'ਤੇ ਵਿਚਾਰ ਕੀਤਾ ਗਿਆ ਤੇ ਸਾਨੂੰ ਇੱਕ ਸਾਥੀ ਡੇਟ ਦੇ ਕੇ ਗਏ ਸੀ ਪੰਦਰਾਂ ਤਰੀਕ। ਅਸੀਂ ਦੋਨੇ ਫੋਰਮਾਂ ਵੱਲੋਂ ਉਸ ਤਰੀਕ ਨੂੰ ਵਿਚਾਰਿਆ, ਮੀਟਿੰਗ ਕੀਤੀ ਦੋਨੇ ਫੋਰਮਾਂ ਦੀ। ਮੀਟਿੰਗ ਕਰਕੇ ਅਸੀਂ ਇੱਕ ਬੇਨਤੀ ਕੀਤੀ ਕਿ ਜਿਹੇ ਜਿਹੀ ਸਥਿਤੀ ਡੱਲੇਵਾਲ ਸਾਹਿਬ ਦੀ ਹੈ, ਅੱਜ ਉਹਨਾਂ ਨੂੰ ਉਣੰਜਾ ਦਿਨ ਹੋ ਗਏ ਆ, ਉਹਨਾਂ ਦੀ ਜਿਹੜੀ ਉਪੜੀਆਂ ਉਹ ਹੱਡੀਆਂ ਬਾਹਰ ਦਿਸਣ ਲੱਗ ਗਿਆ, ਜਿਹੜਾ ਮਾਸ ਹੈ ਹੱਡੀਆਂ ਨਾਲੋਂ ਵਖਰੇਵਾਂ ਦਿਸਣ ਲੱਗ ਗਿਆ। ਉਹ ਸਥਿਤੀ ਨੂੰ ਵੇਖ ਕੇ ਤੋਂ ਅਸੀਂ ਆਖਿਆ ਪੰਦਰਾਂ ਜਿਹੜੀ ਡੇਟ ਆ ਬਹੁਤ ਦੂਰ ਹੈ, ਤਾਂ ਉਹ ਛੇਤੀ ਕੀਤੀ ਜਾਵੇ। ਉਹਦੇ ਵਿੱਚੋਂ ਮੈਂ ਇਹਨਾਂ ਸਾਥੀਆਂ ਦਾ, ਇਹਨਾਂ ਦੇ ਫੋਰਮ ਦਾ ਕਿ ਜਲਦੀ ਜਿਹੜੀ ਪੰਦਰਾਂ ਵਾਲੀ ਮੀਟਿੰਗ ਪਟਿਆਲੇ ਸੀ, ਨਾਲ ਅਸੀਂ ਇੱਕ ਇਹ ਬੇਨਤੀ ਕੀਤੀ ਗਈ ਸੀ ਕਿ ਅਸੀਂ ਮੋਰਚੇ 'ਚ ਹੋਣ ਕਰਕੇ ਬਹੁਤਾ ਦੂਰ ਨਹੀਂ ਜਾ ਸਕਦੇ, ਤਾਂ ਉਹ ਮੀਟਿੰਗ ਵੀ ਅੱਜ ਜਿਹੜੀ ਪਾਤੜਾਂ ਦੇ ਵਿੱਚ ਕੀਤੀ ਗਈ। ਮੈਂ ਖਾਸ ਕਰਕੇ ਇਸ ਦਾ, ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਕਿ ਜੋ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦਾ ਅੱਜ ਉਣੰਜਾ ਦਿਨ ਹੈ, ਤਾਂ ਵਧੀਆ ਮਾਹੌਲ ਦੇ ਵਿੱਚ ਜਿਹੜੀ ਸਾਡੇ ਅੰਦਰ ਮੀਟਿੰਗ ਹੋਈ ਹੈ, ਇਸ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਹੜੀ ਸਾਡੀ ਅਪੀਲ ਨੂੰ ਇਹਨਾਂ ਨੇ ਮੰਨ ਕੇ ਮੀਟਿੰਗ ਅੱਜ ਤੇਰਾਂ ਨੂੰ ਕੀਤੀ ਹੈ। ਬਾਕੀ ਜਿਹੜੇ ਪੰਧੇਰ ਸਾਹਿਬ ਰੱਖ ਲੈਣਗੇ, ਉਸ ਤੋਂ ਬਾਅਦ ਗੱਲ ਉਗਰਾਹਾਂ ਸਾਹਿਬ ਰੱਖ ਲੈਣਗੇ। ਠੀਕ ਹੈ,
देखिए, जो आज हमने, चल ठीक है, कोई नहीं, चल ठीक है यार, मैम ना ठीक है, बैठे रहने दो, बैठो काका जी।
ਮੈਂ ਇੱਧਰ ਹੋ ਜਾਣਾ, ਮੈਂ ਖੜੇ ਹੋ ਜਾਓ, ਮੈਂ ਇੱਧਰ ਹੋ ਜਾਣਾ।
जो आज आज साझा दिल्ली आंदोलन जो चल रहा, उसको आगे बढ़ाने के लिए सभी संगठनों की आज मीटिंग हुई है। आप जानते हैं जिस तरह से हमने पहले एक चिट्ठी लिखी, फिर पटियाला में एक हमारी मीटिंग हुई, वहाँ से बात अच्छी मीटिंग हुई, सौहार्दपूर्ण माहौल में हुई बात, आगे बात चली। उसके बाद नौ की मोगा रैली में जो प्रस्ताव आया, हमारे भाई खनौरी पर शंभू पर पहुंचे, उनका न्योता आया। उसके बाद जो काका जी ने बोली दिया, हमने जल्दी करने की रिक्वेस्ट की, उसको मानते हुए आज यहाँ पातड़ा में हमारी ज्वाइंट मीटिंग हो रही है, बात आगे बढ़ी है। और ये मोर्चा किस तरह से जीत तक जाए, इसकी सभी मांगे मानी जा सके, उसको लेकर। और पहले हम लोग का जो दस का मोदी सरकार का अर्थी दहन था वो साझा हो चुका है। आज तेरह को लोहड़ी में जो हमने नया मंडीकरण का नीति का जो खलड़ा आया उसकी ड्राफ्ट की कॉपियां भी सांझी जला रहे हैं। और आगे ये साझा आंदोलन करने के लिए हमने अठारह को फिर दोबारा सभी साथियों की मीटिंग बुला रही बुलाई है। अब अठारह को अगली मीटिंग करेंगे और उसमें दिल्ली आंदोलन दो को जीत तक कैसे लेके जाना है, कैसे मांगे प्राप्ति करनी है, इसके बारे में आगे की बात आगे बढ़ेगी। आज अच्छे माहौल में बातचीत हुई है और जो पूरे देश की जनता लोग जो चाहते हैं कि सभी मिलकर आंदोलन करें, उसके लिए सभी मन बना के आगे बढ़ने के बारे में सोच रहे हैं। डल्लेवाल जी का आज उनचास दिन में आमरण अनशन जा चुका है और आगे किस तरह से सरकार के ऊपर दबाव बनाया जाए, किस तरह से किसान मजदूर की बात केंद्र सरकार माने, ये हमारे सेहत चौखटे में है कि किस तरह से सब मिलकर जो अभी जो कुछ केंद्र कर रहा है, निजीकरण की नीतियां हम पे लाद रहा है, बड़े सवाल हैं देशी के कृषि क्षेत्र के लिए, किसान मजदूर के ऊपर कर्ज बढ़ रहा है, जो हमारी इनपुट्स हैं वो लगातार बढ़ रही हैं, इन सब जो हमारे सामने विराट सवाल है उनको किस तरह से निपटे, इसके ऊपर हमने आत्ममंथन अंदर मीटिंग में किया है। उग्राहां सब अपनी बात करेंगे।
ਪ੍ਰੈਸ ਵਾਲੇ ਸਾਥੀਓ, ਤੁਹਾਡਾ ਧੰਨਵਾਦ, ਤੁਸੀਂ ਕਿੰਨਾ ਚਿਰ ਸਾਡਾ ਬਾਹਰ ਬੈਠਿਆਂ ਦਾ ਇੰਤਜ਼ਾਰ ਕੀਤਾ ਹੈ। ਸਾਥੀ ਨੇ ਕਾਫੀ ਗੱਲ ਰੱਖਤੀ ਹੈ। ਅਸੀਂ ਜਦੋਂ ਇਹ ਮੋਰਚਾ ਲੱਗਿਆ ਖਨੌਰੀ ਤੇ ਸ਼ੰਭੂ ਦਾ, ਉਸ ਤੋਂ ਬਾਅਦ ਅਸੀਂ ਬਾਈ ਫਰਵਰੀ ਵਾਲੇ ਦਿਨ ਆਲ ਇੰਡੀਆ ਸੰਯੁਕਤ ਮੋਰਚੇ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਵੱਡੀ, ਜਿੱਥੇ ਇਹਨਾਂ ਮੋਰਚਿਆਂ ਬਾਰੇ ਵਿਚਾਰ ਚਰਚਾ ਤੋਂ ਬਾਅਦ ਗੱਲ ਇਹ ਨਿਕਲੀ ਕਿ ਸਾਨੂੰ ਇਹਨਾਂ ਮੋਰਚਿਆਂ ਨਾਲ ਏਕਤਾ ਦਾ ਪ੍ਰੋਸੈਸ ਚਲਾਉਣਾ ਚਾਹੀਦਾ। ਯਾਨੀ ਦੋ ਹਜ਼ਾਰ ਚੌਵੀ ਫਰਵਰੀ ਦੀ ਇਹ ਮੀਟਿੰਗ ਦੀ ਗੱਲ ਹੈ। ਉਦੋਂ ਅਸੀਂ ਪ੍ਰੋਸੈਸ ਚਲਾਇਆ, ਗੱਲਬਾਤ ਚੱਲੀ, ਚਿੱਠੀ ਪੱਤਰ ਹੋਏ ਇੱਧਰ ਉੱਧਰ, ਉਹ ਕਿਸੇ ਤਰੀਕੇ ਕਰਕੇ ਉਹ ਗੱਲਬਾਤ ਸਿਰੇ ਨਹੀਂ ਲੱਗ ਸਕੀ। ਉਸ ਤੋਂ ਬਾਅਦ ਫਿਰ ਚਿੱਠੀ ਇੱਧਰੋਂ ਆਈ, ਗੱਲਬਾਤ ਚੱਲੀ ਸਾਡੀ, ਪੋਜ਼ੀਟਿਵ ਆਈ ਗੱਲ, ਬੈਠੇ ਅਸੀਂ, ਮੀਟਿੰਗ ਹੋਈ ਇੱਕੀ ਤਰੀਕ ਦੀ, ਉਸ ਤੋਂ ਬਾਅਦ ਫਿਰ ਅੱਜ ਮੀਟਿੰਗ ਹੋ ਰਹੀ ਹੈ। ਜਾਣੀ ਜਿਹੜਾ ਮੀਟਿੰਗਾਂ ਦਾ ਪ੍ਰੋਸੈਸ ਹੈ, ਇਹ ਮੀਟਿੰਗਾਂ ਦੇ ਵਿੱਚੋਂ ਅਸੀਂ ਤਕਰੀਬਨ ਇੱਕ ਦੂਜੇ ਨਾਲ ਪੋਜ਼ੀਟਿਵ ਸੋਚ ਰਹੇ ਹਾਂ। ਜਿਵੇਂ ਪੰਧੇਰ ਸਾਹਿਬ ਨੇ ਦੱਸਿਆ ਕਿ ਦਸ ਤਰੀਕ ਵਾਲੇ ਦਿਨ ਮੋਗੇ ਵਾਲੀ ਰੈਲੀ ਤੋਂ ਬਾਅਦ, ਕਿਉਂਕਿ ਮੋਗੇ ਵਾਲੀ ਰੈਲੀ ਦੇ ਵਿੱਚ ਅਸੀਂ ਇੱਕ ਏਕਤਾ ਪ੍ਰਸਤਾਵ ਪੜ੍ਹ ਕੇ ਸੁਣਾਇਆ ਸੀ, ਤੁਸੀਂ ਸਾਰੇ ਸਾਥੀਆਂ ਨੇ ਉਹ ਪੜ੍ਹਿਆ। ਉਹਦੇ ਵਿੱਚ ਮੁੱਖ ਤੌਰ ਤੇ ਅਸੀਂ ਲਿਆਂਦਾ ਸੀ ਵੀ ਇੱਕ ਨਵਾਂ ਡਰਾਫਟ ਆ ਗਿਆ, ਜਿਹੜੇ ਉਹ ਕਾਨੂੰਨਾਂ ਦੇ ਖਿਲਾਫ ਆ ਲੜੇ ਸੀ ਉਹ ਉਹ ਫਿਰ ਦੁਬਾਰੇ ਵਾਪਸ ਕੇਂਦਰ ਦੀ ਸਰਕਾਰ ਕੇ ਸੂਬਾ ਸਰਕਾਰਾਂ ਵਿੱਚ ਦੀ ਲੈ ਕੇ ਆ ਰਹੀ ਆ। ਤੇ ਉਹ ਉਹਦੇ ਵਿਚਾਰ ਚਰਚਾ ਦੀ ਹੋਰ ਮੰਗਾਂ ਨੂੰ ਲੈ ਕੇ ਅਸੀਂ ਉਹ ਜਿਹੜੀ ਮੋਗੇ ਰੈਲੀ ਕੀਤੀ ਸੀ, ਉੱਥੇ ਫਿਰ ਏਕਤਾ ਪ੍ਰਸਤਾਵ ਅਸੀਂ ਇਹਨਾਂ ਕੋਲੇ ਭੇਜਿਆ ਦਸ ਅੱਠ ਨੁਕਤਿਆਂ ਦਾ, ਉਹ ਤੇ ਨਹੀਂ ਵਿਚਾਰ ਚਰਚਾ ਕਰਨ ਵਾਸਤੇ ਕਿਹਾ। ਚਲੋ ਇਹ ਤੋਂ ਬਾਅਦ ਫਿਰ ਇਹ ਮੀਟਿੰਗ ਅਸੀਂ ਨੇ ਪੰਦਰਾਂ ਤਰੀਕ ਦੀ ਰੱਖ ਲਈ, ਜਿਹੜੀ ਦੱਸ ਕੇ ਗਏ ਨੇ ਕਾਕਾ ਸਿੰਘ ਵੀ ਇਹਨਾਂ ਨੇ ਕਿਸੇ ਕਾਰਨਾਂ ਕਰਕੇ ਉਹ ਤੇਰਾਂ ਦੀ ਮੰਗ ਕੀਤੀ, ਅਸੀਂ ਉਹ ਮੰਗ ਪੂਰੀ ਹੋ ਗਈ। ਜਾਣੀ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ, ਇੱਥੇ ਬੈਠ ਕੇ ਮੀਟਿੰਗ ਹੋਈ ਹੈ ਦੋਨੇ ਫਰੰਟਾਂ ਦੀ ਤੇ ਤਿੰਨੇ ਫੋਰਮਾਂ ਦੀ, ਬਹੁਤ ਪੋਜ਼ੀਟਿਵ ਹੋਈ ਹੈ। ਆਸਾਂ ਨੇ ਜਨਤਾ ਨੂੰ, ਲੋਕਾਂ ਨੂੰ ਆਸਾਂ ਨੇ ਵੀ ਇੱਕ ਹੋ ਕੇ ਲੜਨਗੇ। ਅਸੀਂ ਆ ਦੋ ਪ੍ਰੋਗਰਾਮ, ਕਿਉਂਕਿ ਦਸ ਤਰੀਕ ਦਾ, ਤੇਰਾਂ ਤਰੀਕ ਦਾ ਸਾਥੀਆਂ ਦਾ ਦਿੱਤਾ ਹੋਇਆ ਪ੍ਰੋਗਰਾਮ ਸੀ, ਅਸੀਂ ਇਹਦੇ ਨਾਲ ਇਕਜੁੱਟਤਾ ਜਤਾਉਂਦੇ ਹੋਏ ਇਹ ਤੇ ਸਹਿਮਤੀ ਦੇ ਦਿੱਤੀ ਤੇ ਦੋਨੇ ਇਹ ਤਕਰੀਬਨ ਅੱਜ ਵੀ ਸਾਂਝੇ ਹੋ ਰਹੇ ਨੇ, ਦਸ ਨੂੰ ਵੀ ਇਹ ਸਾਂਝੇ ਹੋਏ ਨੇ। ਤੇ ਅਗਲੀ ਜਿਹੜੀ ਮੀਟਿੰਗ ਹੈ ਇਹ ਜਿਹੇ ਮਾਹੌਲ ਦੇ ਵਿੱਚ ਹੋਈ ਹੈ, ਅਸੀਂ ਉਹ ਸੋਚਦੇ ਹਾਂ ਵੀ ਬਹੁਤ ਪੋਜ਼ੀਟਿਵ ਸਿੱਟੇ ਕੱਢੂਗੀ, ਕਿਉਂਕਿ ਵੱਡਾ ਅਟੈਕ ਹੈ। ਅਸੀਂ ਇਹ ਸਮਝਦੇ ਹਾਂ, ਸਾਡੇ ਸੰਯੁਕਤ ਮੋਰਚੇ ਵੱਲੋਂ ਅਸੀਂ ਸਮਝੇ ਬਣੀ ਹੈ ਵੀ ਇਕੱਲੇ ਇਕੱਲੇ ਲੜ ਕੇ ਆਪਾਂ ਜਿੱਤ ਨਹੀਂ ਸਕਦੇ। ਆਪਾਂ ਇਕੱਲੇ ਇਕੱਲੇ ਇਕੱਠੇ ਵੀ ਹੋ ਜਾਈਏ, ਜਦੋਂ ਅਸੀਂ ਸਿਰ ਜੋੜਾਂਗੇ ਸਾਨੂੰ ਜਨਤਾ ਦਾ ਸਮਰਥਨ ਮਿਲੂਗਾ। ਜਨਤਾ ਦੇ ਸਮਰਥਨ ਤੋਂ ਬਗੈਰ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ। ਜਾਣੀ ਦਿੱਲੀ ਦੇ ਮੋਰਚੇ ਦੇ ਵਿੱਚ ਵੀ ਅਸੀਂ ਇਹ ਸਮਝਿਆ ਵੀ ਸਾਡਾ ਜਿਹੜਾ ਦਿੱਲੀ ਦਾ ਮੋਰਚਾ ਫਤਿਹ ਹੋਇਆ, ਤਿੰਨ ਕਾਨੂੰਨ ਵਾਪਸ ਕਰਾਏ ਨੇ, ਉਹਦੇ ਵਿੱਚ ਸਾਨੂੰ ਜਨਤਾ ਨੇ ਜੇ ਸਮਰਥਨ ਦਿੱਤਾ, ਉਹਦੇ ਕਰਕੇ ਸਾਡਾ ਇਹ ਮੋਰਚਾ ਫਤਿਹ ਹੋਇਆ। ਇਹਦੇ ਚੋਂ ਅਸੀਂ ਸਬਕ ਲੈਂਦੇ ਹੋਏ ਅਸੀਂ ਇਕਜੁੱਟ ਕਿਵੇਂ ਹੋ ਸਕਦੇ ਹਾਂ, ਇਕਜੁੱਟ ਸੱਠ ਸਟੇਟ ਤੇ ਕਿਵੇਂ ਮਾਰ ਸਕਦੇ ਹਾਂ, ਇਹ ਸਾਡਾ ਫੈਸਲਾ ਹੋਇਆ ਵੀ ਅਸੀਂ ਇਕੱਠੇ ਹੋ ਕੇ ਅਠਾਰਾਂ ਤਰੀਕ ਨੂੰ ਮੀਟਿੰਗ ਦਾ ਅਗਲੇ ਪ੍ਰੋਗਰਾਮ ਦਾ ਐਲਾਨ ਕਰਾਂਗੇ। ਦੂਜਾ ਅਸੀਂ ਇਹ ਕੀਤਾ ਇਹਦੇ 'ਚ ਫੈਸਲਾ ਵੀ ਅੱਜ ਤੋਂ ਬਾਅਦ ਸਾਡਾ ਕੋਈ ਵੀ ਆਗੂ ਕਿਸੇ ਵੀ ਮੋਰਚੇ ਦਾ ਹੋਵੇ, ਕਿਸੇ ਵੀ ਫਰੰਟ ਦਾ ਹੋਵੇ, ਇੱਕ ਦੂਜੇ ਦੇ ਖਿਲਾਫ ਵਿਰੋਧੀ ਬਿਆਨਬਾਜ਼ੀ ਨਹੀਂ ਕਰੂਗਾ। ਤੇ ਮੀਡੀਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਸਾਨੂੰ ਇਹੋ ਜਿਹੇ ਟੇਢੇ ਸਵਾਲ ਨਾ ਕਰਿਓ ਜਦ ਵਨ ਟੂ ਵਨ ਕਰਦੇ ਹੋ, ਕਿ ਸਾਨੂੰ ਇੱਕ ਦੂਜੇ ਨਾਲ ਕੋ ਕੋਈ ਗਲਤ ਮੂੰਹ ਦੇ ਵਿੱਚੋਂ ਗੱਲ ਨਿਕਲ ਜੇ, ਸਾਡੇ ਵਾਸਤੇ ਉਹ ਕੰਟਰਾਵਰਸੀ ਦਾ ਸਵਾਲ ਬਣੇ। ਤੁਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਤੁਸੀਂ ਵੀ ਸਵਾਲ ਰੱਖਿਓ। ਤੇ ਬਹੁਤ ਪੋਜ਼ੀਟਿਵ ਤਰੀਕੇ ਨਾਲ ਸਾਡੇ ਸਾਥੀ ਨੇ, ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ, ਇਕੱਠੇ ਲੜੇ ਹਾਂ, ਸਾਡੇ ਅਸੀਂ ਤੂੰ ਤੂੰ ਮੈਂ ਮੈਂ ਵੀ ਬਹੁਤ ਹੁੰਦੇ ਹਾਂ, ਆਪਸ ਵਿੱਚ ਸਾਡੀ ਵਿਚਾਰ ਚਰਚਾ ਦੇ ਤੇ ਵਖਰੇਵੇਂ ਵੀ ਹੁੰਦੇ ਨੇ। ਫਿਰ ਅਸੀਂ ਇਹ ਸਮਝਦੇ ਹਾਂ ਵੀ ਸਾਡਾ ਦੁਸ਼ਮਣ ਸਾਂਝਾ ਹੈ, ਸਾਡੇ ਮੁੱਦੇ ਸਾਂਝੇ ਨੇ ਤੇ ਸਾਂਝੀ ਲੜਾਈ ਹੀ ਲੜਨੀ ਚਾਹੀਦੀ ਹੈ। ਜਿਹੜੀ ਇਹ ਪ੍ਰਭਾਵ ਅੱਜ ਦਿੱਤਾ ਸਾਡੇ ਸਾਥੀਆਂ ਨੇ ਸਾਰਿਆਂ ਨੇ, ਤਾਂ ਬਹੁਤ।
ਹਾਂ ਮੈਂ ਚਲੋ ਚਲੋ ਆ
ਅਠਾਰਾਂ ਤਰੀਕ ਦੀ ਮੀਟਿੰਗ ਦਾ ਜਿਹੜਾ ਥਾਂ ਹੈ ਅਸੀਂ ਇਹੋ ਹੀ ਚੁਣਿਆ, ਬਾਕੀ ਕਾਕਾ ਸਿੰਘ ਨੇ ਕੁਝ ਬੋਲਣਾ ਹੁੰਦਾ।
ਹਾਂ ਚਲੋ ਮੈਂ ਦੋਨਾਂ ਦੀ ਗੱਲ ਰੱਖ ਲਈ।
ਅਸੀਂ ਅੰਦਰ ਵੀ ਬੇਨਤੀ ਕੀਤੀ ਸੀ ਬਈ ਮੀਟਿੰਗ ਇਸੇ ਜਗ੍ਹਾ ਹੀ ਰੱਖੀ ਜਾਵੇ, ਉਹ ਵੀ ਅੰਦਰ ਸਹਿਮਤੀ ਬਣ ਗਈ ਸਾਡੀ, ਅਠਾਰਾਂ ਤਰੀਕ ਦੀ ਇੱਥੇ ਮੀਟਿੰਗ ਹੋਊਗੀ। ਤੋ ਜੋ ਆਪਾਂ ਮੰਗ ਲੜ ਰਹੇ ਹਾਂ, ਜੋ ਡੱਲੇਵਾਲ ਸਾਹਿਬ ਲੜ ਰਿਹਾ ਸਾਰਿਆਂ ਲਈ, ਸਾਰਿਆਂ ਦੇਸ਼ ਲਈ, ਕਿ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜੀ ਪ੍ਰਚਾਰ ਕੀਤਾ ਜਾ ਰਿਹਾ ਕੇਂਦਰ ਵੱਲੋਂ, ਉਹ ਸਾਰੀ ਅਸੀਂ ਚਰਚਾ ਕੀਤੀ ਹੈ। ਅਠਾਰਾਂ ਨੂੰ ਤੁਹਾਡੇ ਨਾਲ ਇਹ ਖੁੱਲ੍ਹ ਕੇ ਸਾਰੀਆਂ ਚਰਚਾ ਆਪਾਂ ਕਰਾਂਗੇ। ਇਹਨਾਂ ਜੇ ਸਾਰਿਆਂ ਦਾ ਜਿੰਨਾ ਤੁਸੀਂ ਟਾਈਮ ਕੱਢ ਕੇ ਸਾਰੀ ਪੀਸੀ, ਸਾਰੇ ਪੱਤਰਕਾਰ ਸਾਡੇ ਤੇਰਾਂ ਫਰਵਰੀ ਤੋਂ ਨਾਲ ਜੁੜੇ ਹੋ, ਖਨੌਰੀ ਤੋਂ ਆਏ ਹੋ, ਪਟਿਆਲੇ ਤੋਂ ਆਏ ਹੋ, ਸਾਰਿਆਂ ਦਾ ਤਿੰਨਾਂ ਮੋਰਚਾ ਵੱਲੋਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।